ਐ, ਮੈਨੂੰ ਮਾਰ ਮੁਕਾਵਣ ਵਾਲੀ ਚਾਚੇ ਨੇ ਵੀ ਜਿੱਦ ਫੜੀ ਐ, ਨਾ ਤੂੰ ਹੀ ਤਰਸ ਕੁਝ ਖਾ ਨੀ ਮਾਏ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ ਨੀ ਮਾਏ ਮੇਰੀਏ।
ਮੈਨੂੰ ਜੱਗ ਵੇਖਣ ਦਾ ਚਾਅ। ਕਹਿੰਦੇ ਪਿਛਲੇ ਸਮੇਂ ਵਿੱਚ ਝਾਕ ਮਾਰ ਲੈ, ਗੱਲ ਗੁਰਵਿੰਦਰਾ ਪੱਕੀ। ਤਿਆਰ ਦੇ ਹਿੱਸੇ ਔਰ ਲਾਲ ਕਿੱਟ ਦੇ ਵਿੱਚ ਕਹਿੰਦੇ 5 ਨੰਬਰ ਦੀ ਕਿੱਟ ਔਰ ਭਾਰਾ ਸਰੀਰ, ਕਹਿੰਦੇ ਕਬੱਡੀ ਖਿੱਚ ਕੇ ਪਾ ਦਿੱਤੀ ਆ। ਕਹਿੰਦੇ ਆਉਂਦਾ ਵਾ ਸਵਾਦ ਪੰਜਾਬੀਆਂ ਦੀ ਖੇਡ ਵੇਖ ਕੇ, ਜਦੋਂ ਪੰਜਾਬੀ ਪਾਉਂਦੇ ਰੇਡ ਕਹਿੰਦੇ ਮੱਥਾ ਟੇਕ ਕੇ, ਜਦੋਂ ਲੱਗ ਜਾਂਦਾ ਜੱਫਾ ਨੂੰ ਰਾਣੀ ਦਾ ਤੇ ਦੁਨੀਆ ਪੈਂਦੀ ਨੱਚ ਮਿੱਤਰੋ। ਕਬੱਡੀ ਖੇਡ ਏ ਪੰਜਾਬੀਆਂ ਦੀ, ਗੱਲ 16 ਆਨੇ ਸੱਚ ਮਿੱਤਰੋ। ਉਧਰਲੇ ਪਾਸੇ ਵੇਖੋ ਕਹਿੰਦੇ ਜ਼ੋਰ ਐਨ ਅੱਡੀ ਚੋਟੀ ਦਾ ਤੇ ਕੈਂਚੀ ਕਹਿੰਦੀ ਠੋਕ ਦਿੱਤੀ ਆ। ਆਓ ਸਾਹਮਣੇ ਜ਼ੋਰ ਸ਼ੋਰ ਲੱਗੇ ਤੇ ਪੁਆਇੰਟ ਵੇਖੋ ਕਿਹਦੇ ਹਿੱਸੇ ਆਉਂਦਾ। ਐਨ ਜ਼ੋਰ ਜ਼ੋਰ ਤੇ ਪੁਆਇੰਟ ਕਹਿੰਦੇ 7 ਨੰਬਰ ਦੀ ਕਿੱਟ ਐਨ ਸਿਰੇ ਦਾ ਪੁਆਇੰਟ ਜੋੜਿਆ।
ਆਓ ਫਿਰ ਦੇਖਾਂਗੇ, ਸੁੱਖੀ ਅਗਲੀ ਰੇਡ ਪਾਉਣ ਦੇ ਲਈ ਵਧਦੀ ਹੋਈ ਹੈ। ਵਰਲਡ ਕੱਪ ਦੇ ਵਿੱਚ ਵੀ ਕਹਿੰਦੇ ਇੰਡੀਆ ਦੀ ਟੀਮ ਦੀ ਕਪਤਾਨੀ ਕੀਤੀ ਹੈ। ਇਹ ਮਾਨ ਸਨਮਾਨ ਐਵੇਂ ਨਹੀਂ ਮਿਲ ਜਾਂਦੇ। ਇਹ ਪੁੱਤਾਂ ਵਾਂਗੂ ਜਿੱਦ ਨਾ ਕਰਦੀਆਂ, ਮੂਹਰੇ ਹੋ ਕੇ ਰਹਿਣ ਮਰਦੀਆਂ। ਲੋਕੀ ਫੇਰ ਵੀ ਕਹਿਣ ਨਿਕੰਮੀਆਂ, ਮਾਏ ਨੀ ਧੀਆਂ ਝਿੜਕਾਂ, ਧੀਆਂ ਝਿੜਕਾਂ ਖਾਣ ਨੂੰ ਜੰਮੀਆਂ, ਮਾਏ ਨੀ ਧੀਆਂ ਝਿੜਕਾਂ। ਲਓ ਕੀਤੀ ਉਹ ਟਰਾਈ ਸੁੱਖੀ ਦੀ, ਕਹਿੰਦੇ ਰੇਡ ਆ, ਸਟਾਪਰ ਵੀ ਕਹਿੰਦੇ ਐਨ ਸਿਰੇ ਦੀ ਆ। ਲਓ ਦੇਖੋ ਲੱਗਦਾ ਜ਼ੋਰ ਸੱਜੇ ਖੱਬੇ, ਉੱਤੇ ਥੱਲੇ, ਬੱਲੇ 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 ਬੱਲੇ। ਸੁਖਦੀਪ ਹੈ, ਰਣਦੀਪ ਹੈ ਜਿਹਨੇ ਟਰਾਈ ਕੀਤੀ ਹੈ। ਰਣਦੀਪ ਤੇ ਸੁੱਖੀ ਦਾ ਮੁਕਾਬਲਾ ਹੈ। ਲਓ ਦੇਖਾਂਗੇ ਸਾਹਮਣੇ ਕੁਲਵਿੰਦਰ ਦੀ ਪੈਂਦੀ ਹੈ ਕਬੱਡੀ ਤੇ ਸਾਹਮਣੇ ਸਟਾਪਰਾਂ ਵੀ ਚਾਰੇ ਇੱਕੋ ਜਿਹੀਆਂ, ਚਾਰਾਂ ਦੇ ਵਿੱਚੋਂ ਕੌਣ ਟਰਾਈ ਕਰੇਗਾ, ਕੌਣ ਪੁਆਇੰਟ ਜੋੜੇਗਾ ਆਪਣੀ ਟੀਮ ਦੇ ਲਈ, ਇਹ ਤੇ ਸਮਾਂ ਦੱਸੇਗਾ। ਕਿ ਦਾਦੀ ਮਾਤਾ ਪੱਥਰ ਦਿਲ ਹੈ, ਭੂਆ ਵੀ ਬੇਪਰਦ ਬੜੀ ਹੈ, ਮੈਨੂੰ ਮਾਰ ਮੁਕਾਵਣ ਵਾਲੀ ਚਾਚੇ ਨੇ ਵੀ ਜਿੱਦ ਫੜੀ ਹੈ, ਨਾ ਤੂੰ ਹੀ ਤਰਸ ਕੁਝ ਖਾ ਨੀ ਮਾਏ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ ਨੀ ਮਾਏ ਮੇਰੀਏ।
ਮੈਨੂੰ ਜੱਗ ਵੇਖਣ ਦਾ ਚਾਅ। ਕਹਿੰਦੇ ਪਿਛਲੇ ਸਮੇਂ ਵਿੱਚ ਝਾਕ ਮਾਰ ਲੈ ਤੇ ਕਪਤਾਨੀ ਵੀ ਕੀਤੀ ਐ ਇਸ ਕੁੜੀ ਨੇ। ਆਓ ਸਾਹਮਣੇ ਕਹਿੰਦੇ ਕਿ ਐਨ ਪੱਟ ਤੇ ਥਾਪੀ ਮਾਰੀ ਵਾ, ਅਗਲੇ ਪਾਸੇ ਵੀ ਕਹਿੰਦੇ ਐਨ ਸਟਾਰ ਖਿਡਾਰਨਾ ਤੇ ਪਰ ਕਹਿੰਦੇ ਰੈਫਰੀ ਦਾ ਫੈਸਲਾ ਕੀ ਸਮਾਂ, ਕਹਿੰਦੇ ਕਿ ਘੜੀ ਦੀਆਂ ਸੂਈਆਂ ਬਾਈ ਜੀ ਬੌੜੀ ਬੌੜੀ ਕਰਦੀਆਂ ਤੇ ਇਹ ਸਮਾਂ ਦੱਸੂਗਾ ਪੁਆਇੰਟ ਕਿਹਦਾ ਵਾ ਵੀ ਵਾਹ। ਕਹਿੰਦੇ ਕਿ ਫੜਿਆ ਹੋਇਆ ਗੁੱਟ, ਪਰ ਕਹਿੰਦੇ ਹੁਣ ਸਮਾਂ, ਸਮਾਂ, ਸਮਾਂ ਤੇ ਪੁਆਇੰਟ ਕਿੱਧਰ ਜਾਂਦਾ ਮੇਰੇ ਵੀਰੋ, ਵਾਹ। ਕਹਿੰਦੇ ਪੁਆਇੰਟ ਰੇਡਰ ਦਾ, ਐਨ ਸਿਰੇ ਦਾ ਪੁਆਇੰਟ।
ਅੱਜ ਕਹਿੰਦੇ ਐਨ ਖੜਕੇ ਧੜਕੇ ਵਾਲਾ ਖੇਡਿਆ ਜਾ ਰਿਹਾ ਹੈ।
ਐਨ ਕਹਿੰਦੇ ਸਿਰੇ ਦੀ ਸਟਾਰ ਖਿਡਾਰਨ ਕਬੱਡੀ ਦੇ ਮੈਦਾਨ ਦੇ ਵਿੱਚ ਕਹਿੰਦੇ ਕਬੱਡੀ ਪਾਵੇਗੀ। ਅਗਲੇ ਪਾਸੇ ਵੀ ਕਹਿੰਦੇ ਚਾਰ ਖਿਡਾਰਨਾਂ ਐਨ ਅੱਡੀ ਚੋਟੀ ਦਾ ਜ਼ੋਰ ਲਾ ਕੇ ਫੜਨ ਗਿਆ। ਹੁਣ ਵੇਖੋ ਇਹ ਪੁਆਇੰਟ ਕਿਹਦੇ ਹਿੱਸੇ ਵਿੱਚ ਆਉਂਦਾ, ਕੌਣ ਕਿਹਦੀ ਬੱਲੇ ਬੱਲੇ ਕਰਾਉਂਦਾ। ਤੇ ਕਹਿੰਦੇ ਬੁਰੀ ਆਦਤ ਨਸ਼ਿਆਂ ਦੀ, ਹਰ ਇੱਕ ਚੋਬਰ ਨਸ਼ਿਆਂ ਦੇ ਵਿੱਚ ਵੜ ਗਿਆ ਏ। ਉੱਪਰੋਂ ਉੱਪਰੋਂ ਟੀ ਬੱਟ ਬੱਲਾ ਤੇ ਅੰਦਰੋਂ ਚੱਲੇ ਨਾਰ ਵਾਂਗੂ ਸੜ ਗਿਆ। ਉਧਰਲੇ ਪਾਸੇ ਕਹਿੰਦੇ ਕਿ ਭਰੀਆਂ ਬਗਲਾਂ ਲੱਗਾ ਹੋਇਆ ਜ਼ੋਰ, ਜ਼ੋਰ, ਜ਼ੋਰ ਤੇ ਪੁਆਇੰਟ ਕਹਿੰਦੇ ਰੇਡਰ ਦੇ حصے، اوہ ਜਾਫੀ دے حصے وا۔ آئے نیں ਕਹਿੰਦੇ سرے دے ਸਟਾਰ کھڈارناں جیہنے ਜੱਫਾ ਲਾਇਆ۔
ਧੀਆਂ ਹੁੰਦੀਆਂ ਧੀਆਂ, ਕਿ ਧੀਆਂ ਬਾਝ ਨਾ ਲੱਗਣ ਤੀਆਂ, ਕਹਿ ਗਏ ਸੱਚ ਸਿਆਣੇ ਜੀ ਹਾਂ, ਕਿ ਧੀਆਂ ਨੂੰ ਸਤਿਕਾਰ ਦਿਓ, ਰੱਬ ਦੇ ਕੰਮ 'ਚ ਵਿਘਨ ਪਊਗਾ, ਧੀ ਨਾ ਮਾਰ ਦਿਓ। ਆਹ ਖਿਡਾਰਨ ਕਹਿੰਦੇ ਪੰਜਾਬ ਪੁਲਿਸ ਦੀ ASI ਹੈ। ਲਓ ਹਰਦੀਪ ਕੌਰ ਨਾਲ ਟੱਕਰ ਹੈ, ਉਧਰਲੇ ਬੰਨੇ ਕੁਲਜਿੰਦਰ ਹੈ। ਲਓ ਸਾਹਮਣੇ ਕਹਿੰਦੇ ਸਵਾਦ, ਓ ਵਾਹ, ਐਨ ਪੁਆਇੰਟ ਜਿਹੜਾ ਕਹਿੰਦੇ ਕੁਲਜਿੰਦਰ ਦਾ ਹੈ।
ਮੈਂ ਪਹਿਲਾਂ ਗੱਲ ਕੀਤਾ ਵੀ ਪੰਜਾਬ ਪੁਲਿਸ ਦੀ ਕਹਿੰਦੇ ਉੱਚੀ ਤੇ ਸੁੱਚੀ ਸ਼ਖਸੀਅਤ ਹੈ। ਲਓ ਸਾਹਮਣੇ ਕਹਿੰਦੇ ਰਣਦੀਪ, ਤੇ ਹੁਣ ਦੇਖਾਂਗੇ ਮੁਕਾਬਲਾ ਕਿਹਦੇ ਨਾਲ ਹੋਣਾ ਹੈ। ਸੁੱਖੀ ਦੀ ਕਹਿੰਦੇ ਰੇਡ ਪੈ ਰਹੀ ਹੈ। ਵਰਲਡ ਕੱਪ ਦੇ ਵਿੱਚ ਵੀ ਗੱਲਾਂ ਚੱਲੀਆਂ, ਕਹਿੰਦੇ ਗੱਲਾਂ ਨਿਊਜ਼ੀਲੈਂਡ ਵੀ ਚੱਲੀਆਂ। ਇਧਰ ਬੱਲੇ ਬੱਲੇ ਬੱਲੇ।
ਓ ਸਵਾਦ! ਫੜਿਆ ਹੋਇਆ ਗੁੱਟ ਤੇ ਕਹਿੰਦੀ ਭੂਆ ਹੁਣ ਛੁੱਟ। ਲੈ ਵੀ ਮੱਲੀ, ਕੰਮ ਔਖਾ ਹੋ ਗਿਆ ਨੌਜਵਾਨ, ਐਨ ਚੋਟੀ ਦਾ ਜੱਫਾ ਲੱਗ ਗਿਆ। ਲਾਡੀ ਹੋਰਾਂ ਨੂੰ, ਜਿਨ੍ਹਾਂ ਨੇ ਕਹਿੰਦੇ ਕਬੱਡੀ ਦੀ ਟੀਮ ਵਰਲਡ ਕਬੱਡੀ ਵਿੱਚ ਖਿਡਾਈ ਹੈ, ਕਿਉਂਕਿ ਇੱਕ ਵਰਲਡ ਕੱਪ ਨਹੀਂ ਖੇਡਿਆ, ਬਾਕੀ ਸਾਰੇ ਜਿਹੜੇ ਵਰਲਡ ਕੱਪ ਆ ਮੱਲੀ ਸਾਹਿਬ ਆਹ ਖਿਡਾਰਨਾਂ ਨੇ ਖੇਡੇ ਆ। ਇੱਕ ਬੰਨੇ ਪੰਜਾਬ ਪੁਲਿਸ ਵਾਲੀ ਹੈ, ਓ ਵਾਹ, ਕੱਟੂ ਚਲਾਨ ਲੱਗੂ, ਜੱਫਾ ਲੱਗ ਗਿਆ ਨਾਕਾ। ਉਹ ਵੇਖੋ ਮੇਰੇ ਵੀਰੋ, ਵਾਹ, ਇੱਥੇ ਰੱਖ, ਤਾੜੀ ਮਾਰੋ ਇੱਕ ਵਾਰੀ ਦਰਸ਼ਕ ਵੀਰੋ। ਇੱਕ ਬੰਨੇ ਹਰਦੀਪ ਤੇ ਕੁਲਜਿੰਦਰ, ਕੁਲਜਿੰਦਰ ਤੇ ਹਰਦੀਪ, ਓ ਬੱਲੇ ਬੱਲੇ ਬੱਲੇ, ਵਾਹ ਵਾਹ ਵਾਹ। ਐਨ ਜਿਹਨੂੰ ਜਿਹਨੂੰ ਸਵਾਦ ਆਇਆ, ਵੱਡੀ ਤਾੜੀ ਮਾਰੋ ਮੇਰੇ ਵੀਰੋ।
ਚਾਰ ਸਟਾਪਰ ਦੇ ਵਿੱਚੋਂ ਦੇਖਾਂਗੇ ਵੀ ਕੌਣ ਜੱਫਾ ਲਾ ਕੇ ਪੁਆਇੰਟ ਜੋੜੇਗੀ ਆਪਣੀ ਟੀਮ ਦੇ ਲਈ। ਇਹ ਤੇ ਸਮਾਂ ਦੱਸੇਗਾ ਕਿ ਰੱਖੜੀ ਬੰਨ੍ਹਦੀ ਸੌ ਸੌ ਸੁਪਨੇ ਦੇਖੇ ਹੁੰਦੇ ਨੇ ਤੇ ਸਕੇ ਵੀਰ ਤਾਂ ਸਾਰੀ ਉਮਰ ਦੇ ਪੇਕੇ ਹੁੰਦੇ ਨੇ। ਲਓ ਰਣਦੀਪ ਨੇ ਕਹਿੰਦੇ ਫਿਰ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਾਈ ਆਪਣੀ ਟੀਮ ਦੇ ਲਈ। ਕੋਈ ਜ਼ਿਆਦਾ ਫਰਕ ਨਹੀਂ ਹੈ। ਮੈਚ ਕਹਿੰਦੇ ਐਨ ਫਸਿਆ, ਦੁਨੀਆ ਆਨੰਦ ਮਾਣਦੀ ਹੈ, ਦੁਨੀਆ ਕਹਿੰਦੇ ਪੱਬਾਂ ਭਾਰ ਹੈ। ਆਓ ਸਾਹਮਣੇ ਫਿਰ ਕਹਿੰਦੇ ਕਬੱਡੀ ਪੈਂਦੀ ਤੇ ਦੁਨੀਆ ਵੇਂਹਦੀ ਹੈ। ਇਧਰ ਮੱਲੀ ਸਾਹਿਬ, ਉਧਰ ਪੰਮੀ ਟਿੱਬਾ ਜੀ, ਉਧਰ ਗੁਰਜੀਤ ਤੇ ਉਧਰ ਰੇਸ਼ਮ। ਰੈਫਰੀ ਵੀ ਕਹਿੰਦੇ ਐਨ ਮੰਨੇ ਪਰਮੰਨੇ ਜਿਹੜੇ ਪੁੱਜੇ ਆ, ਕਿਉਂਕਿ ਤਗੜੇ ਮੈਚਾਂ 'ਚ ਤਗੜੇ ਰੈਫਰੀ ਕਾਢ ਕੱਢਦੇ ਆ। ਮੈਚ ਆ ਵੀ ਮੱਲੀ ਸਾਹਿਬ ਐਨ ਸਿਰੇ ਦਾ ਖੇਡਿਆ ਜਾ ਰਿਹਾ ਹੈ, ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਇਹਨਾਂ ਦੇ ਮਾਪੇ ਕਿੰਨੇ ਲੱਕੀ ਹੈ, ਕਿੰਨੇ ਭਾਗਾਂ ਵਾਲੇ ਜਿਨ੍ਹਾਂ ਦੀਆਂ ਸ਼ੇਰ ਬੱਚੀਆਂ ਦੀ ਗੱਲ ਅੱਜ ਘਰਿਆਣੇ ਦੀ ਧਰਤੀ ਹੈ। ਕਲੀ ਵਾਲੇ ਵੀਰ ਨੂੰ ਬੇਨਤੀ ਹੈ, ਹਾਂ ਹਾਂ, ਗੱਲ ਸਹੀ ਹੈ ਵੀ ਜਿਹੜੇ ਸਪੇਅਰ ਹੈ ਬੈਠ ਜਾਣ, ਬਾਕਸ ਦੇ ਵਿੱਚ ਬੈਠਣਗੇ। ਜਿਹੜੇ ਸਪੇਅਰ ਆ ਕਿਰਪਾ ਕਰਕੇ ਬੈਠ ਜਾਣ, ਕਿਉਂਕਿ ਪ੍ਰਬੰਧਕ ਵੀਰ ਵਾਰ-ਵਾਰ ਬੇਨਤੀ ਕਰਦੇ ਆ ਵੀ ਜਿਹੜੇ ਸਪੇਅਰ ਖਿਡਾਰੀ ਆ ਉਹ ਕਿਰਪਾ ਕਰਕੇ ਬੈਠ ਜਾਣ। ਹਾਂਜੀ, ਕੈਰੀ ਔਨ।
ਲਓ ਉਧਰਲੇ ਬੰਨੇ ਨੋਨਾ ਦੀ ਰੇਡ ਆ, ਰੌਂਦਿਆਂ ਵਾਲੀ ਨੋਨਾ ਦੇ ਹਰਦੀਪ। ਲਾ ਫਿਰ ਟੱਕਰ ਹੋ ਗਈ ਮੇਰੇ ਵੀਰੋ। ਆ ਵੀ ਖੜਾ, ਓਹੋ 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 ਓਹੋ। ਉੱਠ ਬੱਚੀਏ, ਸਾਂਭ ਆਪਣੇ ਆਪ ਨੂੰ। ਥੋੜੀ ਕਲੀ ਉੱਡੀ ਹੈ ਤੇ ਅੱਖਾਂ ਦੇ ਵਿੱਚ ਵੀ ਪਈ ਹੈ ਲੱਗਦਾ, ਪਰ ਲੰਘੇ ਵਾਲੀਆਂ ਕੀ ਫੈਸਲਾ ਕਰ ਗਿਆ।
ਲਓ ਫਿਰ ਦੇਖਾਂਗੇ ਕੁਲਵਿੰਦਰ ਦੀ ਰੇਡ ਪੈਂਦੀ ਹੋਈ। ਮੇਰੀ ਬੇਨਤੀ ਹੈ, ਫਾਈਨਲ ਮੈਚ ਦੀਆਂ ਟੀਮਾਂ ਹੈ, ਫਾਈਨਲ ਮੈਚ ਕਬੱਡੀ ਦਾ, ਦੋਨੇ ਟੀਮਾਂ ਜਲਦੀ ਪੁੱਜਣਗੀਆਂ ਖੇਡ ਦੇ ਮੈਦਾਨ ਦੇ ਵਿੱਚ। ਦੋਵਾਂ ਟੀਮਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਉਹ ਦੋਨੇ ਟੀਮਾਂ ਜਲਦੀ ਆ ਜਾਣ ਖੇਡ ਮੈਦਾਨ ਦੇ ਵਿੱਚ। ਆਓ ਸਾਹਮਣੇ ਕੁਲਵਿੰਦਰ ਦੀ।
ਓ ਸੰਦੀਪ ਆਗੀ ਬਣ ਗਿਆ ਕਬੱਡੀ ਦੇ ਗਰਾਊਂਡ ਅੰਦਰ। ਖਿੱਚ ਖਿੱਚ ਖਿੱਚ, ਪਰ ਗੱਲ ਔਖੀ ਹੋ ਗਈ ਹੈ। ਮਾਹੀਆ ਆਪਣੀ ਮਾਂ ਸਮਝਾ ਲੈ, ਬੋਲਣ ਦਾ ਉਹਨੂੰ ਢੰਗ ਸਿਖਾ ਲੈ, ਨਹੀਂ ਕੋਈ ਚੜ੍ਹ ਜੂ ਚੰਦ ਵੇ, ਮੈਂ ਬੁਰੀ ਕਰੂੰਗੀ।
ਤੇ ਫਤਿਹਾਬਾਦ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਬੜਾ ਤਗੜਾ ਮੈਚ ਹੋਵੇਗਾ। ਕਲਸੀ ਭਾਜੀ, ਇੱਕ ਵਾਰੀ ਫੋਨ ਆਪਾਂ ਜ਼ਰੂਰ ਕਰ ਦਈਏ, ਕਈ ਵਾਰੀ ਕੱਪੜੇ ਜਿਹੜੇ ਉਹ ਦੂਰ ਉਤਾਰੇ ਆ ਟੀਮਾਂ ਨੇ, ਗੱਡੀਆਂ ਦੂਰ ਲੱਗੀਆਂ ਹੋਣਗੀਆਂ, ਰਸ਼ ਬਹੁਤ ਜ਼ਿਆਦਾ ਹੈ, ਕਿਉਂਕਿ ਚਾਰ ਚੁਫੇਰੇ ਗੱਡੀਆਂ ਜਿਹੜੀਆਂ ਦਰਸ਼ਕਾਂ ਦੀਆਂ ਵੀ, ਟਰੱਕ ਖੜੇ, ਟਰੈਕਟਰ ਖੜੇ, ਬੱਸਾਂ ਖੜੀਆਂ।
ਬਣ ਗਿਆ। ਬਾਪੂ ਪਿੱਛੇ ਨੂੰ ਹੋ ਜਾ, ਬਾਪੂ ਪਿੱਛੇ ਨੂੰ ਹੋ ਜਾ। ਹੱਥ ਬੰਨ੍ਹ ਕੇ ਬੇਨਤੀ ਹੈ, ਉਹਨਾਂ ਦਾ ਵੀ ਧੰਨਵਾਦ ਕਰੀਏ। ਮਾਝਾ ਖਾਲਸਾ ਕਬੱਡੀ ਕਲੱਬ ਘਰਿਆਲਾ ਤੇ ਨਾਲ ਸ੍ਰੀ ਗੁਰੂ ਅਮਰਦਾਸ ਜੀ ਸਪੋਰਟਸ ਕਬੱਡੀ ਕਲੱਬ ਫਤਿਹਾਬਾਦ, ਇਹ ਦੋਵੇਂ ਟੀਮਾਂ ਫਾਈਨਲ ਦੀਆਂ ਜਲਦੀ ਗਰਾਊਂਡ ਤੇ ਆਉਣਗੀਆਂ। ਕਿਰਪਾ ਕਰਕੇ ਇਸ ਮੈਚ ਦਾ ਕੁਝ ਜਿਹੜਾ ਸਮਾਂ ਉਹ ਬਾਕੀ ਆ। ਸੰਦੀਪ, ਉਹ ਵਾਹ ਵਾਹ, ਐਨ ਇਹੋ ਜਿਹੀਆਂ ਰੇਡਾਂ ਕਹਿੰਦੇ ਇਸ ਖਿਡਾਰਨ ਨੇ ਵਰਲਡ ਕਬੱਡੀ ਕੱਪ ਦੇ ਵਿੱਚ ਵੀ ਪਾਈਆਂ ਮੇਰੇ ਵੀਰੋ, ਤੇ ਐਨ ਮਾਣ ਮਿਲਿਆ ਮੇਰੇ ਵੀਰੋ। ਪਤਾ ਵੀ ਜਿੱਤੇ ਮੈਂ ਦੱਸ ਦਿੱਤਾ ਨੌਜਵਾਨ ਹੈ। ਧੰਨਵਾਦ ਹੈ ਤੇਰਾ ਵੀ। ਪੁੱਜਿਆ ਮੋਗੇ ਜ਼ਿਲ੍ਹੇ ਤੋਂ ਮੇਰੇ, ਰੌਂਤਾ ਪਿੰਡ ਬੜਾ ਮਸ਼ਹੂਰ ਹੈ। ਲੈ ਵੀ ਅਮਰੀਕ ਕਰੀਂ ਗੱਲ ਨੌਜਵਾਨ ਹੈ ਵੀਰਪਾਲ ਦੀ ਪਾਈ ਰੇਡ ਦੀ।
ਲਓ ਵੀਰਪਾਲ ਫਿਰ ਦੇਖਾਂਗੇ ਵੀ ਅਗਲੀ ਕਬੱਡੀ ਪਾਉਂਦੀ ਹੋਈ। ਉਧਰ ਪੁਆਇੰਟ ਜਿਹੜਾ ਹੈ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਕੁਲਵਿੰਦਰ ਆ ਗਈ ਅਗਲੀ ਰੇਡ ਪਾਉਣ ਦੇ ਲਈ। ਮੇਰੀ ਬੇਨਤੀ ਆ, ਫਾਈਨਲ ਮੈਚ ਦੀਆਂ ਟੀਮਾਂ ਜਿਹੜੀਆਂ ਜਲਦੀ ਤੋਂ ਜਲਦੀ ਖੇਡ ਗਰਾਊਂਡ ਦੇ ਵਿੱਚ ਪੁੱਜਣ ਦੀ ਕਿਰਪਾਲਤਾ ਕਰਨ। ਮੈਚ ਐਨ ਕਹਿੰਦੇ ਫਸਿਆ ਪਿਆ ਹੈ, ਦੁਨੀਆ ਕਹਿੰਦੇ ਆਨੰਦ ਮਾਣ ਰਹੀ ਹੈ। ਜਿੱਤਣਾ ਕਿਹਨੇ ਹੈ, ਜੱਜਮੈਂਟ ਕਰਨੀ ਔਖੀ ਹੈ, ਇਹ ਅੰਦਾਜ਼ੇ ਲਾਉਣੇ ਔਖੇ ਹੈ ਵੀ ਕੌਣ ਜਿੱਤੇਗਾ ਆਹ ਮੈਚ ਦੇ ਵਿੱਚ। ਸਾਹਮਣੇ ਕਬੱਡੀ ਪੈ ਰਹੀ ਹੈ ਕੁਲਵਿੰਦਰ ਦੀ ਤੇ ਮੁਕਾਬਲਾ ਕਹਿੰਦੇ ਰਣਦੀਪ ਦੇ ਨਾਲ ਹੈ। ਇੱਕ ਪਾਸੇ ਕੁਲਵਿੰਦਰ, ਦੂਜੇ ਪਾਸੇ ਰਣਦੀਪ। ਪੁਆਇੰਟ।
ਓ ਵਾਹ, ਪੁਆਇੰਟ ਕਹਿੰਦੇ ਕੁਲਜਿੰਦਰ ਦਾ ਹੈ ਮੇਰੇ ਵੀਰੋ। ਔਰ ਤੱਕੋ ਮੇਰੇ ਵੀਰੋ, ਕਿਹੜੀ ਮੁਟਿਆਰ ਇਸ ਖਿਡਾਰਨ ਨੂੰ ਜੱਫਾ ਲਾ ਕੇ ਬੱਲੇ ਬੱਲੇ ਕਰਵਾਊਗੀ। ਸਵਾਦ ਆ ਜਾਊਗਾ ਮੇਰੇ ਵੀਰੋ। ਲਓ ਸਾਹਮਣੇ ਇੱਕ ਬੰਨੇ ਪੰਜਾਬ ਹਰਿਆਣੇ ਦੀ ਗੱਲ ਤੇ ਸੰਦੀਪ, ਸੰਦੀਪ ਨਾਲ ਟੱਕਰ, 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 ਟੱਕਰ। ਏ ਬੱਲੇ, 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 ਓ ਮੇਰਿਆ ਮਾਲਕਾ, ਇੱਥੇ ਰੱਖ। ਓ ਵਾਹ ਵਾਹ, ਓ ਕਿਹਨੂੰ ਕਿਹਨੂੰ ਸਵਾਦ ਆਇਆ, ਤਾੜੀ ਮਾਰ ਦਿਓ। ਵਾਹ ਗੱਭਰੂ, ਐਨ ਤਕੜਾ ਜ਼ੋਰ ਲੱਗ ਰਿਹਾ ਹੈ। ਐਨ ਕਹਿੰਦੇ ਕਬੱਡੀ ਦਾ ਸਿਰਾ ਹੋਈ ਜਾਂਦਾ ਹੈ। ਖੇਡ ਮੈਦਾਨ, ਕੁਲਜਿੰਦਰ ਅਗਲੀ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਪੰਜਾਬ ਦੀਆਂ ਕਹਿੰਦੇ ਧੀਆਂ ਧਿਆਣੀਆਂ, ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਛੱਡ ਚੱਲੀਆਂ ਸਰਦਾਰੀ। ਇਹ ਹੈ ਪੰਜਾਬ ਦੀ ਖੇਡ ਦੀ ਸਰਦਾਰਨ। ਲਓ, ਰੱਖਿਆ ਧੌਣ ਤੇ ਹੱਥ, ਥੋੜ੍ਹੇ ਕੇਸਾਂ ਨੂੰ ਵੀ ਹੱਥ ਪਾਇਆ। ਪਹਿਲੀ ਗਾਲ ਦਿੱਤੀ ਤੇ ਮੈਂ ਦੜ ਵੱਟ ਗਈ, ਦੂਜੀ ਗਾਲ ਕੱਢੀ ਤੇ ਗੱਲ ਰਹੀ ਨਾ ਵੱਸ ਦੀ। ਪੱਟ ਦਿੱਤੀ ਗੁੱਤ ਮੈਂ ਚੜੇਲ ਸੱਸ ਦੀ, ਪੱਟ ਦਿੱਤੀ ਗੁੱਤ ਮੈਂ ਚੜੇਲ ਸੱਸ ਦੀ। ਖਿੱਚ ਮਾਰ ਹੁਜਕਾ। ਤਾਵੇ, ਤਾਵੇ, ਤਾਵੇ ਨੀ ਲੁਧਿਆਣੇ ਟੇਸ਼ਨ ਤੇ, ਬੁੜ੍ਹਾ ਬੁੜ੍ਹੀ ਨੂੰ ਘੜੀਸੀ ਜਾਵੇ।
ਸਮਾਂ ਦੱਸੇਗਾ, ਸਮਾਂ ਦੱਸੇਗਾ। ਜਿੰਦਰ ਆ ਗਈ ਹੈ ਰੇਡ ਤੇ।
ਜਿੰਦਰ ਦੀ ਕਬੱਡੀ ਹੈ ਮੇਰੇ ਵੀਰੋ, ਕਿਤੇ ਮਾਤਾ ਸਰਬਜੀਤ ਕੌਰ ਜੀ ਘਰਿਆਲੇ ਵਾਲੇ ਮੰਦਰ ਤੇ ਰੌਣਕਾਂ ਲਾਉਂਦੇ ਆ, ਚੋਟੀ ਦਾ ਕੱਪ ਕਰਾਉਂਦੇ, ਜਿੱਥੇ ਬਾਬਾ ਅਵਤਾਰ ਸਿੰਘ ਜੀ ਪਹੁੰਚਦੇ ਵੱਡੀ ਹਾਜ਼ਰੀ ਲੈ ਕੇ। ਲਓ ਸਾਹਮਣੇ ਕੁਲਜਿੰਦਰ ਤੇ ਜਿੰਦਰ ਤੇ ਕਹਿੰਦੇ ਹਰਦੀਪ, ਕੁੜੀ ਪੰਜਾਬ ਪੁਲਿਸ ਵਾਲੀ ਹੈ ਮੇਰੇ ਵੀਰੋ। ਵਾਹ, ਐਨ ਚੋਟੀ ਦੇ ਜੱਫੇ ਲੱਗਦੇ ਆ। ਬੱਲੇ ਬੱਲੇ ਹੋ ਗਈ, ਲੱਗਾ ਜੱਫਾ। ਉੱਠ ਵੀ ਹਰਦੀਪ, ਐਨ ਸਵਾਦ ਆ ਗਿਆ ਇਸ ਜੱਫੇ ਦਾ।